ਦੇ ਪਿੱਛੇ ਪਰ ਮੇਰੇ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ 112 ਤੇ ਕਾਲ ਆਈ ਸੀ ਕਿ ਬੱਚਾ ਉੱਥੋਂ ਚੁੱਕਿਆ ਗਿਆ ਕਾਲੀ ਮਾਤਾ ਮਦਰ ਦੇ ਨੇੜੇ ਉਹ ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ ਉਸ ਤੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਗੋਰੀਗੇਟ ਖਾਲੇ ਦੀ ਅੰਡਰ ਸੈਕਸ਼ਨ 97 ਤੇ 137 ਪੀ ਐਸ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਦੀ ਐਸਪੀ ਸਿਟੀ ਵਾਂਟੇ ਐਸਐਚਓ ਲੋਗਿਟ ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਦਾ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਆ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੱਗ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਹੈ ਇਹ ਵੀਰ ਹਕੀਕਤਰਾ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੇ ਦੋਸ਼ੀ ਇੰਨਾ ਚੇ ਗਿਆ ਪੱਪੂ ਉਹਦੀ ਲੜਕੀ ਤੇ ਵਿਆਹ ਨੂੰ 10 ਸਾਲ ਹੋ ਗਏ ਸੀ ਪਰ ਬੱਚਾ ਕੋਈ ਨਹੀਂ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸਿਆਂ ਦਾ ਨਾਲ ਸਿੱਟਾ ਸੀ ਰੌਣ 50 ਹਜ਼ਾਰ ਇਹਨੇ ਕਿਹਾ ਸੀ ਮੈਂ ਤੇਗੂ ਦੇ ਦੂੰਗਾ ਜਦੋਂ ਬੱਚਾ ਕੋਈ ਚੱਕ ਕੇ ਲੈ ਆਂਦਾ ਸੋ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਤੇ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟ੍ਰੋਮਾ ਸਿਕਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਸੁੱਤੇ ਹੋਏ ਸੀ ਸਵੇਰ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਲੋਰੀਗੇਟ ਮੈਂ ਅੰਡਰ ਦਾ ਸੁਪਰਵੀਜ਼ਨ ਆਫ ਜੇਮਾ ਪਹਿਲਾਂ ਦੱਸਿਆ ਸਿਟੀ 1 ਡੀਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ 112 ਦੀ ਵਰਤੋਂ ਬាទ ਯੂਜ਼ ਕਰਨ ਕਿਉਂਕਿ ਇਹ ਕੇਸ ਇੱਕ ਹੈ ਜਿਹਨੇ 112 ਤੱਕ ਲੋ ਇਨਫੋਰਮੇਸ਼ਨ ਆਈ ਸੀ ਸੋ ਨਾਲ ਦੀ ਨਾਲ ਹੀ ਉੱਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ ਗਿਆ ਸੋ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਇਹ ਇੱਥੇ ਦੇ ਹੀ ਰਹਿਣਾ ਲੱਗੇ ਆ ਦੋਨੋਂ ਇੱਕ ਸਰਾਂਡ ਰੋੜ ਰਿਹਾ ਹੈ ਬਿੱਟੂ ਕਿ ਜਿਹੜਾ ਪੱਪੂ ਐ ਇਹ ਇੱਥੇ ਦਾ ਪਾਪੂ ਵਰਦਨ ਹੈ ਨਾ ਬਟੇ ਉਹਨਾਂ ਦੀਆਂ ਝੁੱਗੀਆਂ ਹੀ ਗੀਆਂ ਉਹ ਝੁੱਗੀਆਂ 'ਚ ਰਹਿੰਦੇ ਨੇ ਦੇ ਦੇ ਇਹਨਾਂ ਦੇ ਕੰਸਰਟ ਵੀ ਕਿੱਦਾਂ ਆਏ ਬੱਚੇ ਚੱਕਣ ਕੀ ਇਹ ਵੀ ਉੱਥੇ ਆਉਂਦੇ ਰਹਿੰਦੇ ਸੀ ਇਹ ਉੱਥੇ ਹੁੰਦੇ ਰਹਿੰਦੇ ਰਹਿੰਦੇ ਸਪੈਲਰ ਆ ਕੀ ਵਗੈਰਾ ਕੀਤੀ ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ ਇਹਨੂੰ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਆਂ ਨਾਲ ਸੌਂਦੇ ਫੁੱਟਪਾਥ ਤੇ ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ ਸਿਰ ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ-ਛੋਟੇ ਇਸ ਤੋਂ ਵੀ ਛੋਟੇ-ਛੋਟੇ ਉੱਤੇ ਫੁੱਟਪਾਥ ਤੇ ਸੌਂਦੇ ਹਾਂਜੀ ਬਿਲਕੁਲ ਸੋ ਉਹਦੇ ਤੇ ਅਸੀਂ ਕ ਉਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਬਿੱਟੂ ਤੇ ਵੀ ਪਹਿਲਾ ਪਰਚਾ ਹੈਗਾ ਐਂਡੀਪੀਐਸ ਦਾ ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀਆਂ ਕ੍ਰੀਕ ਕੀ ਵਜਨ ਐਕਟੀਵਿਟੀਆਂ ਨੇ ਉਹ ਵੀ ਸਾਰੀਆਂ ਚੈੱਕ ਕਰਦੇ ਸਿਰ ਇਹ ਦੋਨੋਂ ਇਕੱਠੇ ਕਿੱਦਾਂ ਹੋਏ ਸੰਪਰਪ ਵਿੱਚ ਕਿੱਦਾਂ ਆਪਾਂ ਦਾ ਰਹਦੇ ਸੀ ਚੁੱਕੀਆਂ ਜਿਵੇਂ ਮੈਂ ਕਿਹਾ ਕਿ ਸੇਮ ਹੋ ਚੁੱਕੀਆਂ ਹੈ ਇਹਨਾਂ ਦੀਆਂ ਸੋ ਉਹ ਤੇ ਕਹਤੇ ਜਿਸੀ ਦੋਨੋਂ ਉਥੇ ਇਹਨਾਂ ਨੇ ਬੈ ਕੇ ਸਲਾਹ ਕੀਤੀ ਉਹ ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਇਹਨਾਂ ਕੋਲ ਰਿਹਾ ਹੈ ਤੇ ਬਿਲਕੁਲ ਇਹਨਾਂ ਬੱਚੇ ਨੂੰ ਸੰਭਾਲਣ ਵਾਸਤੇ ਕੋਈ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿਵੇਂ ਸੰਭਾਲ ਲੈਣਗੇ ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਦੋਂ ਦੇਣਾ ਸੀ ਬੱਚਾ ਸੋ ਉਹ ਸੰਭਾਲ ਕਰਦੀ ਸੀ ਬੱਚੇ ਦੀ ਉਸ ਦਿਨ ਚਾਹੀ ਕੱਟੇ ਉਹਦੀ ਇਨਵੋਲਵਮੈਂਟ ਕਿੰਨੀ ਜ ਹੈਗੀ ਆ ਜਾਂ ਉਹ ਕੀ ਸਟੇਟ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਹੈ ਕਿ ਗਿਆ ਹੈ ਉਹਨਾਂ ਨੇ ਇਹ ਕਿਹਾ ਕਿ ਬੱਚਾ ਸੀ ਲੈ ਉਹਦੀ ਇਨਵਾਲਵਮੈਂਟ ਹਜੇ ਵੇਖਣੀ ਬਾਕੀ ਹੈ ਸਰ ਇਹ ਜਿਹੜੇ ਇਹਨਾਂ ਦੀ ਬੇਟੀ ਹੈ ਉਸ ਤੋਂ ਤੇ ਕੀ ਕਾਰਵਾਈ ਹੋਈ ਹਾਂ ਉਹੀ ਮੈਂ ਕਹਿ ਰਿਹਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੀ ਸੋ ਉਹ ਸਾਰਾ ਚੈੱਕ ਕਰ ਇਹ ਪਹਿਲੀ ਕੋਸ਼ਿਸ਼ ਸੀ ਇਹਨਾਂ ਨੇ ਹੋਰ ਕਿਹਨੂੰ ਬੱਚਾ ਚੱਕੀ ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ ਉਹਦੇ ਮੁਤਾਬਕ ਪਹਿਲੀ ਸੀ ਕੋਪੂ ਦੇਖਣਾ ਵੀ ਕੋਈ ਪਰਚੇ ਪੁੱਛੇ ਇਦਾਂ ਨਹੀਂ ਨਹੀਂ ਬਿੱਟੂ ਦਾ ਹੈ ਪਰਚਾ ਤਾਂ ਕੀ